ਮੈਨੂੰ ਅੱਜ ਦੇ ਟਾਈਮਾਂ 'ਚ ਬਹੁਤ ਥ੍ਰੈਟ ਆ, ਬੜਾ ਕੁਛ ਆ ਨਾ, ਤੇ ਮੈਨੂੰ ਨਾ ਕਿਸੇ ਨੂੰ ਕੰਮ ਨਹੀਂ ਮੇਰੇ ਤੋਂ ਕਿਹਾ ਜਾਂਦਾ ਵੀ ਯਾਰ ਕਿਹਨੂੰ ਕਵਾਂ ਕਿਹਨੂੰ ਨਹੀਂ। ਹਜੇ ਕੰਮ ਕੋਈ ਮੇਰਾ ਨਹੀਂ ਹੁੰਦਾ, ਕੰਮ ਕਿਸੇ ਦਾ ਹੀ ਹੁੰਦਾ। ਪਰ ਇੱਕ ਆਦਤ ਇੱਕ ਬਣੀ ਹੋਈ ਹੈ ਨਾ ਚੌਧਰ ਵਾਲੀ ਵੀ, ਕਿਉਂਕਿ ਫੋਨ ਤੇ ਕੰਮ ਹੁੰਦੇ ਸਾਰੇ। ਤੇ ਅੱਜ ਦੇ ਟਾਈਮ ਮੈਂ ਕਿਹਾ ਯਾਰ ਆਮ ਆਦਮੀ ਆ, ਮੇਰੀ ਤਾਂ ਹਜੇ ਕਿਸੇ ਨਾਲ ਬਣਦੀ ਨਹੀਂ। ਤੇ ਕੋਈ ਕੰਮ ਐਸਾ ਸੀ, ਪੰਜਾਬ ਦਾ ਹੀ ਕੰਮ ਸੀ, ਮੈਂ ਕਿਹਨੂੰ ਕਵਾਂ? ਮੈਂ ਸੋਨੀਆ ਨੂੰ ਕਿਹਾ, ਸੋਨੀਆ ਨੇ ਨਾਲੋਂ ਨਾਲ ਸਟੈਂਡ ਲੈ ਕੇ। ਤੇ ਉਦੋਂ ਬਾਅਦ ਮੈਂ ਸੋਨੀਆ ਨੂੰ ਫਿਰ ਫੋਨ ਕਰਤਾ, ਮੈਂ ਕਿਹਾ ਸੋਨੀਆ ਆਪਾਂ ਇੱਕ ਪੱਖ ਦੀ ਗੱਲ ਸੁਣੀ ਹੈ ਨਾ, ਦੂਜੇ ਦੀ ਨਹੀਂ ਸੁਣੀ, ਆਪਾਂ ਗਲਤ ਤਾਂ ਨਹੀਂ ਕੁਝ ਕਰਦੇ ਪਏ। ਤੇ ਇਹ ਕਹਿੰਦੀ ਮਨਕੀਰਤ ਹੋ ਰਿਹਾ, ਮੈਂ ਕਿਹਾ ਮੇਰਾ ਮੂਰਾ ਨਾ ਕਹੀਂ, ਤੂੰ ਆਪਣੇ ਹਿਸਾਬ ਨਾਲ ਦੇਖੀ। ਸੋ ਹੀ ਇਜ਼ ਆਪਣਾ, ਸ਼ੀ is ਘੈਂਟ, ਬਹੁਤ ਘੈਂਟ ਮੇਰੀ ਫਰੈਂਡ ਆ, ਤੇ ਮਰਦੇ ਦਮ ਤੱਕ ਯਾਰੀ ਰਹੂਗੀ, ਮਰਦੇ ਦਮ ਤੱਕ। ਤੇ ਮੈਂ ਸੋਨੀਆ ਨੂੰ ਇੱਕ ਕਹਿੰਦਾ ਵੀ ਛੇਤੀ ਛੇਤੀ ਵਿਆਹ ਕਰਾ, ਤੇਰੇ ਵਿਆਹ ਤੇ ਭੰਗੜਾ ਭੁੰਗੜਾ ਪਾਈਏ, ਠੀਕ ਆ? ਚੜ੍ਹਦੀ ਕਲਾ ਬਾਬਾ।
ਅਖਾੜਾ ਮਨਕੀਰਤ ਲਾਊਗਾ।
ਨਹੀਂ, ਅਖਾੜੇ ਇਹਦੇ ਵਾਸਤੇ ਬਹੁਤ ਬਹੁਤ ਵਧੀਆ, ਮੈਂ ਇਹਦੇ ਬਾਰੇ ਜਿੰਨੀ ਤਾਰੀਫ ਕਰਾਂ ਓਨੀ ਘੱਟ ਆ। ਤੁਸੀਂ ਲਾ ਲਓ ਅੰਦੋਲਨ 'ਚ, ਕਿਸਾਨ ਅੰਦੋਲਨ 'ਚ ਪਹਿਲੀ ਕੁੜੀ ਆ ਜਿਹੜੀ ਟਰਾਲੀਆਂ ਤੇ, ਜਿਹੜੀ ਕਿਸਾਨਾਂ ਬੀਬੀਆਂ 'ਚ ਤੇ ਹਨਾ ਐਪਰੀਸ਼ੀਏਟ। ਇੱਥੇ ਪੰਜਾਬ 'ਚ ਕੀ ਗੱਲ, ਜਦੋਂ ਬੰਦਾ ਮਰ ਜਾਂਦਾ ਉਦੋਂ ਐਪਰੀਸ਼ੀਏਟ ਕਰਦੇ ਆ, ਜੀਂਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ। ਪਰ ਬਹੁਤ ਸੋਹਣਾ ਕੰਮ ਕਰ ਰਹੀ ਆ, ਹਜੇ ਨਹੀਂ ਤੈਨੂੰ ਐਪਰੀਸ਼ੀਏਟ ਜੀਂਦੇ ਜੀ ਵੀ ਤੂੰ ਹੋਣਾ, ਠੀਕ ਆ? ਚੜ੍ਹਦੀ ਕਲਾ।
Thank you so
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਓਕੇ ਜੀ, ਓਕੇ।